ਸਤਿ ਸ਼੍ਰੀ ਅਕਾਲ, ਨਮਸਕਾਰ, ਮੈਂ ਹਾਂ ਦੀਪਕ ਭੰਡਾਰੀ, ਤੁਸੀਂ ਦੇਖ ਰਹੇ ਹੋ Dee4unews। ਸਾਡੇ ਵਿਸ਼ੇਸ਼ ਪ੍ਰੋਗਰਾਮ ਖਰੀਆਂ ਖਰੀਆਂ 'ਚ ਤੁਹਾਡਾ ਸਵਾਗਤ ਹੈ। ਪੰਜਾਬ ਵਿਜੀਲੈਂਸ ਬਿਊਰੋ ਵੱਲੋਂ DIG ਅਧਿਕਾਰੀ ਦੇ ਖਿਲਾਫ ਚਾਰਜ ਸ਼ੀਟ ਪੇਸ਼ ਕਰ ਦਿੱਤੀ ਗਈ ਹੈ। ਪਹਿਲੀ ਵਾਰੀ ਇਸ ਤਰ੍ਹਾਂ ਹੈ ਕਿ ਪੰਜਾਬ ਦੇ ਵਿੱਚ DIG ਲੈਵਲ ਦੇ ਆਈਪੀਐਸ ਅਫਸਰ ਦੇ ਖਿਲਾਫ ਚਾਰਜ ਸ਼ੀਟ ਜਿਹੜੀ ਹੈ ਉਹ ਪੇਸ਼ ਕਰਤੀ ਹੈ, ਕੋਰਟ 'ਚ ਚਲਾਨ ਪੇਸ਼ ਕਰਤਾ ਹੈ। ਇਹ DIG ਨੇ ਆਈਪੀਐਸ ਅਫਸਰ ਇੰਦਰਬੀਰ ਸਿੰਘ, ਇਹਨਾਂ ਤੇ ਆਰੋਪ ਹੈ ਕਿ ਰਿਸ਼ਵਤ ਲੈ ਕੇ ਤਰਨਤਾਰਨ ਦੇ ਇੱਕ ਡਰੱਗ ਤਸਕਰ ਨੂੰ ਇਹਨਾਂ ਨੇ ਛੱਡਿਆ ਸੀ, ਉਹਦੇ ਕੋਲੋਂ ਲੱਖਾਂ ਰੁਪਏ ਵਸੂਲੇ ਸਨ। ਦੂਜਾ ਆਰੋਪ ਇਹਨਾਂ ਤੇ CIA ਸਟਾਫ ਦਾ ਅਫਸਰ ਜਿਹਨੂੰ ਕਿ ਇਹਨਾਂ ਨੇ ਬੰਦਕ ਬਣਾਇਆ ਤੇ ਉਹਨੂੰ ਡਰ ਵਿਖਾਇਆ ਕਿ ਤੇਰੇ ਉੱਤੇ ਐਨਡੀਪੀਐਸ ਐਕਟ ਦਾ ਮਾਮਲਾ ਦਰਜ ਕਰ ਦਿੱਤਾ ਜਾਏਗਾ ਤੇ ਉਹਦੇ ਕੋਲੋਂ ਤੇਈ ਲੱਖ ਰੁਪਏ ਵਸੂਲ ਲਏ। ਫੈਸਲਾ ਮਾਨਯੋਗ ਅਦਾਲਤ ਨੇ ਕਰਨਾ ਹੈ, ਪਰ ਜੇ ਸਭ ਕੁਝ ਇਹ ਠੀਕ, ਆਰੋਪ ਬਿਲਕੁਲ ਠੀਕ ਨੇ ਤੇ ਫਿਰ ਤੇ ਪੰਜਾਬ ਦਾ ਰੱਬ ਹੀ ਰਾਖਾ ਹੈ। ਹਾਲਾਂਕਿ ਇੰਦਰਬੀਰ ਸਿੰਘ ਆਪਣੇ ਉੱਤੇ ਲੱਗੇ ਸਾਰੇ ਆਰੋਪਾਂ ਨੂੰ ਬੇਬੁਨਿਆਦ ਦੱਸ ਚੁੱਕੇ ਨੇ, ਪਰ ਵਿਜੀਲੈਂਸ ਦੇ ਕੋਲ ਜਿਹੜੇ ਪੁਖਤਾ ਸਬੂਤ ਨੇ ਜਿਸ ਕਰਕੇ ਇਹਨਾਂ ਦੇ ਖਿਲਾਫ ਹੁਣ ਚਾਰਜ ਸ਼ੀਟ ਪੇਸ਼ ਕਰ ਦਿੱਤੀ ਗਈ ਹੈ। ਸਿੱਟ ਬਣਦੀ ਹੈ ਤਿੰਨ ਅਫਸਰਾਂ ਦੀ, ਬਹੁਤ ਸਾਰੇ ਖੰਗਾਲੇ ਜਾਂਦੇ ਨੇ, ਮੋਬਾਈਲ ਲੋਕੇਸ਼ਨਾਂ ਲਿੰਕ ਕੀਤੇ ਜਾਂਦੇ ਨੇ, ਕੁਝ ਲੋਕ ਐਫੀਡੇਵਿਟ ਦਿੰਦੇ ਨੇ, ਕਈਆਂ ਦੇ ਬਿਆਨ ਵੀ ਲਏ ਜਾਂਦੇ ਨੇ। DIG ਦਾ ਪੋਲੀਗ੍ਰਾਫਿਕ ਟੈਸਟ ਕਰਾਉਣ ਵਾਸਤੇ ਵੀ ਅਦਾਲਤ ਦੇ ਵਿੱਚ ਇੱਕ ਐਪਲੀਕੇਸ਼ਨ ਦੇ ਦਿੱਤੀ ਜਾਂਦੀ ਹੈ। ਤੁਹਾਨੂੰ ਯਾਦ ਹੋਣਾ ਕਿ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਪਿਛਲੇ ਸਾਲ ਪੰਦਰਾਂ ਅਗਸਤ ਨੂੰ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਪੰਜਾਬ ਦੇ ਵਿੱਚ ਇੱਕ ਸਾਲ 'ਚ ਚਿੱਟਾ ਮੁਕਾ ਦਿਆਂਗੇ, ਪਰ ਜੇ ਇਹੋ ਜਿਹੇ ਪੁਲਿਸ ਅਫਸਰ ਤਸਕਰਾਂ ਨੂੰ ਸੰਰਕਸ਼ਣ ਦੇਣਗੇ ਤੇ ਉਹਨਾਂ ਨੂੰ ਪੈਸੇ ਲੈ ਕੇ ਛੱਡ ਦੇਣਗੇ ਤੇ ਨਿਰਦੋਸ਼ਾਂ ਨੂੰ ਫਸਾ ਦੇਣਗੇ, ਜਿਸ ਤਰ੍ਹਾਂ ਕਿ AIG ਰਾਜਜੀਤ ਸਿੰਘ ਜਿਹਨੂੰ ਕਿ ਬਰਖਾਸਤ ਕੀਤਾ ਜਾ ਚੁੱਕਿਆ ਹੈ, ਉਹ ਕਰਦਾ ਸੀ ਆਪਣੇ ਇੰਸਪੈਕਟਰ ਇੰਦਰਜੀਤ ਸਿੰਘ ਦੇ ਨਾਲ ਮਿਲ ਕੇ। ਫਿਰ ਤੇ ਬਣ ਗਿਆ ਰੰਗਲਾ ਪੰਜਾਬ, ਤਿੰਨ ਸਰਕਾਰਾਂ ਪਲਟ ਗਈਆਂ ਪਰ ਪੰਜਾਬ ਚੋਂ ਨਸ਼ਾ ਨਹੀਂ ਮੁੱਕਿਆ। ਪੂਰੀ ਗੱਲਬਾਤ ਕਰਾਂਗੇ, ਆਖਰ ਮਾਮਲਾ ਕੀ ਸੀ, ਕਿਸ ਤਰ੍ਹਾਂ ਮਾਮਲਾ ਸਾਹਮਣੇ ਆਂਦਾ ਹੈ। ਹੁਣ ਅਸੀਂ ਇਹ ਵੀ ਨਹੀਂ ਕਹਿੰਦੇ ਕਿ ਸਾਰੇ ਦੇ ਸਾਰੇ ਜਿਹੜੇ ਆ ਉਹ ਭ੍ਰਸ਼ਟ ਨੇ, ਸਿਰਫ ਕੁਝ ਲੋਕ, ਅੱਧਾ ਪਰਸੈਂਟ ਲੋਕ, ਜਿਵੇਂ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਕਹਿੰਦੇ ਨੇ ਕਿ ਪੰਜਾਬ ਪੁਲਿਸ ਦੇ ਵਿੱਚ ਅੱਧੇ ਪਰਸੈਂਟ ਲੋਕਾਂ ਦੀ ਅਫਸਰਾਂ ਦੀ ਤੇ ਕਰਮਚਾਰੀਆਂ ਦੀ ਸਫਾਈ ਕਰ ਦਿੱਤੀ ਜਾਵੇ ਤੇ ਪੰਜਾਬ ਪੁਲਿਸ ਵਰਗੀ ਕੋਈ ਪੁਲਿਸ ਹੀ ਨਹੀਂ ਹੈ, ਕਿਉਂਕਿ ਹਰ ਰੋਜ਼ ਬਹੁਤ ਸਾਰਾ ਨਸ਼ਾ, ਡਰੋਨ, ਹਥਿਆਰ ਪੰਜਾਬ ਪੁਲਿਸ ਦੇ ਹੀ ਸ਼ੇਰ ਜਿਹੜੇ ਅਫਸਰ ਉਹਨਾਂ ਵੱਲੋਂ ਫੜਿਆ ਜਾ ਰਿਹਾ ਹੈ। ਪਰ ਕੁਝ ਜਿਹੜੀਆਂ ਕਾਲੀਆਂ ਭੇਡਾਂ ਪੰਜਾਬ ਪੁਲਿਸ ਨੂੰ ਬਦਨਾਮ ਕਰਨ ਤੇ ਤੁਲੀਆਂ ਹੋਈਆਂ ਤੇ ਮੁੱਖ ਮੰਤਰੀ ਭਗਵੰਤ ਮਾਨ ਦੀ ਭ੍ਰਸ਼ਟਾਚਾਰ ਵਿਰੋਧੀ ਤੇ ਨਸ਼ਾ ਮੁਕਤ ਪੰਜਾਬ ਦੀ ਲਹਿਰ ਨੂੰ ਨੁਕਸਾਨ ਪਹੁੰਚਾਉਣ ਤੇ ਲੱਗੇ ਨੇ। ਸਾਡੇ ਨਾਲ ਸਾਡੇ ਐਕਸਪਰਟ ਰਾਕੇਸ਼ ਸ਼ਰਮਾ। ਸ਼ਰਮਾ ਜੀ ਨਮਸਕਾਰ।
ਨਮਸਕਾਰ ਭੰਡਾਰੀ ਸਾਹਿਬ।
ਸ਼ਰਮਾ ਜੀ, ਦੇਖੋ, ਕਿਸੇ ਪਹਿਲੇ ਤੇ ਆਈਪੀਐਸ ਅਫਸਰ ਬਣਨਾ ਸੌਖਾ ਨਹੀਂ, ਬਹੁਤ ਮਿਹਨਤ ਕਰਨੀ ਪੈਂਦੀ ਹੈ ਆਈਪੀਐਸ ਬਣਨ ਵਾਸਤੇ। ਵੀਹ ਲੱਖ ਬੱਚਾ ਅਪੀਅਰ ਹੁੰਦਾ ਹੈ, ਵੀਹ ਲੱਖ ਚੋਂ ਦੋ ਲੱਖ ਤੇ ਫਾਈਨਲ 'ਚ ਦੋ ਹਜ਼ਾਰ ਦੋ ਸੌ ਬੰਦਾ ਹੀ ਜਿਹੜਾ ਸਿਲੈਕਟ ਹੁੰਦਾ ਹੈ। ਤੇ ਜੇ ਆਈਪੀਐਸ ਅਫਸਰ ਜਿਹਦੇ ਤੇ ਕਿ ਜ਼ਿੰਮੇਵਾਰੀ ਹੈ ਸਮਾਜ ਦੇ ਵਿੱਚ ਕ੍ਰਾਈਮ ਨੂੰ ਖਤਮ ਕਰਨ ਦੀ ਤੇ ਲੋਕਾਂ ਦੀ ਜਾਨ ਮਾਲ ਦੀ ਸੁਰੱਖਿਆ ਦੀ, ਜੇ ਉਹੀ ਭ੍ਰਸ਼ਟਾਚਾਰ ਕਰਨ ਲੱਗ ਜਾਣਗੇ, ਡਰੱਗ ਤਸਕਰਾਂ ਨਾਲ ਮਿਲ ਜਾਣਗੇ, ਇੱਥੋਂ ਤੱਕ ਕਿ ਆਪਣੇ ਜਿਹੜੇ ਅਫਸਰ ਨੇ, ਮੁਲਾਜ਼ਮ ਨੇ, ਉਹਨਾਂ ਨੂੰ ਡਰਾ ਧਮਕਾ ਕੇ ਜੇਲ੍ਹ 'ਚ ਰੱਖਣਗੇ ਤੇ ਉਹਨਾਂ ਨੂੰ ਕਹਿਣਗੇ ਤੁਹਾਡੇ ਤੇ ਐਨਡੀਪੀਐਸ ਦਾ ਮਾਮਲਾ ਦਰਜ ਕਰਤਾ ਜਾਏਗਾ ਤੇ ਲੱਖਾਂ ਰੁਪਏ ਦੀ ਵਸੂਲੀ ਕਰਨਗੇ, ਫਿਰ ਤੇ ਪੰਜਾਬ ਦਾ ਰੱਬ ਹੀ ਰਾਖਾ, ਫਿਰ ਕਿਤਨਾ ਬਣੇਗਾ ਰੰਗਲਾ ਪੰਜਾਬ?
ਇਹ ਨਹੀਂ ਜੀ ਰੰਗਲਾ ਨਹੀਂ, ਫਿਰ ਤੇ ਕੰਗਲਾ ਪੰਜਾਬ ਬਣ ਜੂ।
ਜੀ।
ਅੱਗੇ ਪੰਜਾਬ 'ਚ ਵੇਖੋ ਗੁੰਡਾਗਰਦੀ ਦਾ ਨਾਚ ਕਰ ਰਿਹਾ, ਨਸ਼ਾ ਸ਼ਰੇਆਮ ਵਿਕ ਰਿਹਾ, ਕੁਆਂਟਲਾਂ 'ਚ ਨਸ਼ਾ ਫੜਿਆ ਜਾ ਰਿਹਾ, ਕੋਈ ਉਹਨੂੰ ਪੁੱਛਣ ਵਾਲਾ ਨਹੀਂ।
ਜੀ। ਜੀ। ਜੀ।
ਰੋਜ਼ ਵੇਖੋ ਕੁਆਂਟਲਾਂ 'ਚ ਪੁਲਿਸ ਮਿਹਨਤ ਵੀ ਬਹੁਤ ਕਰਦੀ ਦਾ ਦੀ ਦੱਸਿਆ, ਬੜੇ ਬੜੇ ਚੰਗੇ ਅਫਸਰ ਆ ਪੰਜਾਬ ਪੁਲਿਸ 'ਚ।
ਜੀ।
ਮੈਂ ਸਵੇਰ ਦੀ ਗੱਲ ਦੱਸਦਾ ਵੀ ਐਸਐਸਪੀ ਆਖਦੇ ਰੂਰਲ ਆ ਸਤਿੰਦਰ ਸਿੰਘ, ਬਹੁਤ ਅੱਛੇ ਅਫਸਰ ਆ। ਮੈਂ ਉਹਨਾਂ ਨੇ ਇੱਕ ਮੈਸੇਜ ਕੀਤਾ ਵੀ ਇੱਕ ਜਗ੍ਹਾ ਤੇ ਚੋਰੀ ਹੋ ਗਈ ਆ ਤੇ ਆਪਣੇ ਐਸਐਚਓ ਨੂੰ ਕਹੋ ਮੌਕਾ ਵੇਖਣ ਸਤਿੰਦਰ।
ਜੀ।
ਉਹਨਾਂ ਉਸੇ ਟਾਈਮ ਐਸਐਚਓ ਨੂੰ ਡਾਇਰੈਕਸ਼ਨ ਦਿੱਤੀਆਂ। ਐਸਐਚਓ ਮਜੀਠਾ ਦਾ ਨਾਲ ਹੀ ਮੈਨੂੰ ਫੋਨ ਆ ਗਿਆ, ਆਂਦੇ ਹਾਂ ਜੀ ਅਸੀਂ ਵੇਖ ਰਹੇ ਜੀ, ਅਸੀਂ ਐਫ ਆਈ ਆਰ ਰਜਿਸਟਰਡ ਕਰ ਰਹੇ। ਇੱਦਾਂ ਦੇ ਚੰਗੇ ਅਫਸਰ ਵੀ ਆ ਤੇ ਰਾਜਜੀਤ ਸਿੰਘ ਵਰਗੇ, ਇੰਦਰਜੀਤ ਵਰਗੇ, ਤੇ ਹੁਣ ਇੰਦਰ ਵੀਰ ਆ ਗਿਆ, ਇਹਨਾਂ ਵਰਗੇ, ਲਖਵੀਰ ਸਿੰਘ ਵਰਗੇ ਆ ਜਿਹੜਾ ਡੀਐਸਪੀ ਆ ਸਸਪੈਂਡਡ, ਕਰਪਟ ਅਫਸਰ ਵੀ ਹੈਗੇ ਆ, ਜਿਨ੍ਹਾਂ ਕਰਕੇ ਪੁਲ- ਪੰਜਾਬ ਪੁਲਿਸ ਦੇ ਨਾਂ ਤੇ ਫਿਰ ਪ੍ਰਸ਼ਨ ਚਿੰਨ੍ਹ ਲਾਇਆ ਜਾਂਦਾ, ਧੱਬਾ ਏ।
ਜੀ। ਜੀ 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 ਤਬਾਹ। ਜੀ ਜੀ
ਫੋਰਸ ਸਭ ਤੋਂ ਵਧੀਆ ਪੰਜਾਬ ਪੁਲਿਸ ਆ, ਸਾਰੇ ਭਾਰਤ ਦੀ ਨੰਬਰ ਇੱਕ ਫੋਰਸ ਹੈਗੀ ਆ।
ਦੇਖੋ ਕਿ ਜੀ ਇਹ ਦੇਸ਼ ਤੇ ਦੋ ਰਾਏ ਨਹੀਂ ਆ
ਪਰ ਜਿਹੜੇ ਆ ਕੁਛ ਕਾਲੀਆਂ ਭੇੜਾਂ ਨਾਲ ਵੜੇ ਨਾ, ਜਿਹੜਾ ਨੈਕਸਸ ਚੱਲਦਾ, ਜਿਹੜੇ ਕੋਈ ਦਲਾਲ ਕਿਸਮ ਦੇ ਲੋਕ ਆ ਨਾ, ਇਹ ਕੀ ਕਰਦੇ, ਅਫਸਰ ਮਗਰੋਂ ਆਂਦਾ, ਅਜੇ ਉਹਨੇ ਕੋਈ ਕਾਰਵਾਈ ਨਹੀਂ ਪਾਈ ਹੁੰਦੀ, ਉਹਨੂੰ ਪਹਿਲਾਂ ਹੀ ਛਾਲਾਂ ਪਾਉਣ ਚੱਲ ਜਾਂਦੇ ਆ। ਦੱਸੋ ਅਫਸਰ ਦੀ ਕਾਰਗੁਜ਼ਾਰੀ ਤੇ ਵੇਖੋ ਵੀ ਕਾਰਗੁਜ਼ਾਰੀ ਹੈ ਕੀ ਅਫਸਰ ਦੀ। ਅਫਸਰਾਂ ਨੂੰ ਵੀ ਚਾਹੀਦਾ ਵੀ ਇਹ ਛਾਲਾਂ ਛੁਲਾਂ ਮੈਂਟੋ ਲੈਣ ਤੋਂ ਗੁਰੇਜ਼ ਕਰਨ, ਮਗਰੋਂ ਤੁਹਾਡੀਆਂ ਫੋਟੋਆਂ ਲਵਾ ਕੇ ਤੁਹਾਡੇ ਨਾਲ ਇਹੋ ਹੀ ਵੇਚਦੇ ਆ। ਇਹ ਇਹ ਜਾ ਸਿਖਾ ਦਿੰਦੇ ਇਹਨਾਂ ਨੂੰ ਵੀ ਰਿਸ਼ਵਤ ਲੈਣੀ ਕਿੱਦਾਂ।
ਕਿ ਜੀ ਉਹ ਨਾ ਇੰਜ ਦੱਸਦੇ ਆ, ਨਹੀਂ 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 ਰਕੇਸ਼ ਜੀ, ਉਹ ਨਾ ਇਹ ਕਰਦੇ, ਦੇਖੋ ਜਿਹੜੇ ਕੁਝ ਬਹੁਤ ਸਾਰੇ ਆ, ਜਿਵੇਂ ਇੱਕ ਦੜੇ ਸੱਟੇ ਕਾਰੋਬਾਰੀ ਦੇ ਕਿਸ ਤਰ੍ਹਾਂ ਚੱਲੇ ਸਨ, ਪੁਲਿਸ ਅਫਸਰਾਂ ਦੇ ਨਾਲ ਸੰਬੰਧ ਸਾਹਮਣੇ ਆਏ ਸਨ। ਇਹ ਨਾ ਇਹ ਦੱਸਦੇ ਆ ਲੋਕਾਂ ਨੂੰ ਪ੍ਰਭਾਵ ਪਾਉਂਦੇ ਆ, ਫੋਟੋਆਂ ਲਵਾ ਕੇ ਵੱਡੇ ਵੱਡੇ ਅਫਸਰਾਂ ਨਾਲ ਆਪਣੇ ਦਫ਼ਤਰਾਂ ਚਲਾਉਂਦੇ ਆ, ਆਪਣੇ ਘਰਾਂ ਚਲਾਉਂਦੇ, ਆਪਣੇ ਮੋਬਾਈਲਾਂ 'ਚ ਰੱਖਦੇ ਨੇ ਤੇ ਦੱਸਦੇ ਨੇ ਵੀ ਤੂੰ ਕੰਮ ਕਰਾਉਣਾ ਨਾ ਵੀ ਮੇਰੀ ਸਿੱਧੀ ਗੱਲ ਹੀ, ਫਿਰ ਉਹ ਦਲਾਲ ਬਣਦੇ ਆ।
ਹਾਂ, ਸਿੱਧੀ ਫਿਰ ਦਲਾਲ ਬਣ ਜਾਂਦੇ ਆ, ਉਹ ਉਹਨਾਂ ਨੂੰ ਫਸਾ ਦਿੰਦੇ ਆ, ਆਪਣੇ ਸ਼ਿਕੰਜੇ ਲੈ ਲੈਂਦੇ ਆ।
ਜੀ
ਹੁਣ ਵੇਖੋ ਇਹ ਦੋ ਕੇਸ ਇਹਨਾਂ ਦੇ ਖਿਲਾਫ ਵਿਜੀਲੈਂਸ ਨੇ ਚਾਰਜ ਸ਼ੀਟ ਦੋ ਕੇਸਾਂ 'ਚ ਕਰਤੀ ਹੈ, ਦਾਇਰ ਕਰਤੀ, ਕੋਰਟ ਦੇ ਵਿੱਚ ਫਾਈਲ ਕਰਤੀ ਆ।
ਫਾਈਲ ਕਰਤੀ ਜੀ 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 ਜੀ
ਦੋਵੇਂ ਰਿਸ਼ਵਤ ਦੇ ਕੇਸ ਆ, ਇੱਕ ਡਰੱਗ ਪੈਡਲਰਾਂ ਨਾਲ ਸੰਬੰਧਿਤ ਹੈਗਾ ਤੇ ਦੂਜਾ ਇੱਕ ਸਬ ਇੰਸਪੈਕਟਰ ਨਾਲ ਠੱਗੀ ਮਾਰਨ ਦਾ ਹੈਗਾ।
ਜੀ
ਇਹ ਚਾਰਜ ਸ਼ੀਟ ਜਿਹੜੀ ਦਾਖਲ ਕੀਤੀ ਗਈ, ਇਹ ਤਦ ਕੀਤੀ ਗਈ ਜਿਹੜਾ ਸਸਪੈਂਡਡ ਡੀਐਸਪੀ ਇਸ ਕੇਸ 'ਚ ਆਰੋਪੀ ਲਖਵੀਰ ਸਿੰਘ, ਉਹ ਹੁਣ ਪ੍ਰੂਵਰ ਬਣ ਗਿਆ ਕੋਰਟ ਦੇ ਵਿੱਚ, ਸਰਕਾਰੀ ਗਵਾਹ ਬਣ ਗਿਆ ਉਹ।
ਜੀ ਗਵਾਹ ਸਰਕਾਰੀ ਜੀ
ਉਹਦੇ ਬਿਆਨਾਂ ਦੇ ਉੱਤੇ, ਉਹਦੇ ਐਫੀਡੇਵਿਟ ਦੇ ਉੱਤੇ ਚਾਰਜ ਸ਼ੀਟ ਕੀਤੀ ਗਈ ਆ। ਜੈ ਹੁਣ ਜਿਹੜਾ ਪਹਿਲਾ ਕੇਸ ਸੀ ਉਹ ਇੱਕ ਹੈਗਾ ਸੀ ਡਰੱਗ ਸਪਲਾਇਰ ਕੋਲ ਪੈਸੇ ਲੈਣ ਦਾ, ਰਿਸ਼ਵਤ ਲੈਣ ਦਾ।
ਜੀ ਜੀ
CIA ਸਟਾਫ ਜਿਹੜਾ ਤੀਹ ਜੂਨ ਪੱਟੀ ਦਾ ਸੀ, ਉੱਥੋਂ ਦੇ ਐਸਆਈ ਚਰਨਜੀਤ ਸਿੰਘ, ਉਹਨੇ ਤੀਹ ਜੂਨ ਨੂੰ ਇੱਕ ਤਸਕਰ ਸਰਜੀਤ ਸਿੰਘ ਮਾੜੀ ਮੇਗਾ ਨੂੰ ਨੌ ਸੌ ਗ੍ਰਾਮ ਹੈਰੋਇਨ ਨਾਲ ਗ੍ਰਿਫਤਾਰ ਕੀਤਾ ਸੀ ਤੇ ਇਹਦੇ ਤਾਰ ਜਿਹੜੇ ਇੱਕ ਨਸ਼ਾ ਤਸਕਰ ਪਸ਼ੋਰਾ ਸਿੰਘ ਨਾਲ ਜੁੜੇ ਸਨ।
ਜੀ ਜੀ ਜੀ
ਪਸ਼ੋਰਾ ਸਿੰਘ ਨੂੰ ਬਚਾਉਣ ਲਈ ਵੀ ਇਹ ਕੇਸ 'ਚ ਨਾਮਜ਼ਦਗੀ ਕਰਾਂਗੇ, ਦਸ ਲੱਖ ਰੁਪਏ ਜਿਹੜੀ ਰਿਸ਼ਵਤ ਲਈ ਗਈ ਆ। ਹੁਣ ਜਿਹੜਾ ਲਖਵੀਰ ਸਿੰਘ ਸੰਧੂ ਨੇ ਐਫੀਡੇਵਿਟ ਦਿੱਤਾ, ਉਹਨਾਂ ਦੱਸਿਆ ਵੀ ਥਾਣਾ ਭਿੱਖੀਵਿੰਡ ਦੇ ਵਿੱਚ ਇਹ ਹੋਇਆ ਸੀ ਮੁਕੱਦਮਾ ਦਰਜ ਜੁਲਾਈ ਤਿੰਨ ਦੋ ਹਜ਼ਾਰ ਬਾਈ ਨੂੰ ਤੇ ਦਰਜ ਹੋਇਆ ਸੀ।
ਜੀ ਜੀ
ਉਹਨੇ ਵੀ ਇਹਦੇ ਵਿੱਚ ਤੇਰਾ ਨਾਂ ਨਹੀਂ ਪੈਣ ਦੇਵਾਂਗਾ। ਉਹ ਆਂਦਾ ਵੀ ਮੈਨੂੰ ਇਸ ਸੰਬੰਧ ਵਿੱਚ ਮੇਰੇ ਚਚੇਰਾ ਭਰਾ ਹੀ ਘੀਰਾ ਸਿੰਘ, ਉਹਨੇ ਕਿਹਾ ਵੀ ਪਿਸ਼ੋਰਾ ਸਿੰਘ ਦੀ ਮਦਦ ਕਰੋ। ਤੇ ਉਹ ਆਂਦੇ ਵੀ ਮੈਂ DIG ਸਾਹਿਬ ਇੰਦਰਵੀਰ ਸਿੰਘ, ਉਸ ਵੇਲੇ ਜਿਹੜੇ ਫਿਰੋਜ਼ਪੁਰ ਰੇਂਜ ਦੇ DIG ਸੀ, ਆਂਦੇ ਉਹਨਾਂ ਨੇ WhatsApp 'ਤੇ ਕਾਲ ਕੀਤੀ ਵੀ ਪਿਸ਼ੋਰਾ ਸਿੰਘ ਦਾ ਨਾਂ ਇਸ ਕੇਸ ਦੇ ਵਿੱਚ ਨਾਮਜ਼ਦ ਨਾ ਕਰੋ, ਉਹਨੂੰ ਨਾ ਇਨਵੋਲਵ ਕਰੋ ਇਸ ਕੇਸ ਦੇ ਵਿੱਚ।
ਜੀ
ਉਹ ਕਹਿੰਦੇ ਵੀ ਮੈਂ ਤਰਨਤਾਰਨ ਪੁਲਿਸ ਨਾਲ ਗੱਲ ਕਰ ਲਈ ਆ ਤੇ ਬਾਰਾਂ ਲੱਖ ਰੁਪਈਆ ਦੀ ਉਹਨਾਂ ਨੇ ਡਿਮਾਂਡ ਕਰਤੀ। ਉਹਨੇ ਐਫੀਡੇਵਿਟ ਦੱਸਿਆ ਪਿਸ਼ੋਰਾ ਸਿੰਘ ਨੇ ਉਹਨੂੰ ਦਸ ਲੱਖ ਰੁਪਈਆ ਦੇ ਦਿੱਤਾ, ਜੋ ਜਿਹੜਾ ਉਹਨਾਂ ਨੇ ਇੰਦਰਵੀਰ ਸਿੰਘ ਨੇ DIG ਨੂੰ ਦੇਣਾ ਸੀ, ਉਹਨਾਂ ਜਿਹੜਾ ਆਪਣੇ ਐਫੀਡੇਵਿਟ ਦੱਸਣ ਦੇ ਆ DSP ਲਖਵੀਰ ਸਿੰਘ, ਉਹ ਆਂਦੇ ਪਰ ਇਹਦੇ ਬਾਵਜੂਦ ਪਿਸ਼ੋਰਾ ਸਿੰਘ ਨੂੰ ਉਸ ਕੇਸ 'ਚ ਕੋ ਅਕਿਊਜ਼ਡ ਬਣਾ ਲਿਆ ਗਿਆ।
ਜੀ ਜੀ ਜੀ
ਤੇ ਜਦੋਂ ਪਿਸ਼ੋਰਾ ਸਿੰਘ ਨੂੰ ਫੜਨ ਗਏ ਤਾਂ ਉਹ ਆਂਦਾ ਮੈਂ ਤਾਂ ਪੈਸੇ ਦਿੱਤੇ ਆ, ਤੇ ਉਹਦੇ ਸ਼ਿਕਾਇਤ ਦੇ ਉੱਤੇ ਫਿਰ ਹੀਰਾ ਸਿੰਘ ਦੇ ਘਰੋਂ ਨੌ ਪੁਆਇੰਟ ਸਤਾਨਵੇਂ ਲੱਖ ਰੁਪਈਆ, ਮਤਲਬ ਦਸ ਲੱਖ ਰੁਪਈਆ ਰਿਕਵਰੀ ਵੀ ਹੋ ਗਿਆ।
ਜੀ। ਤਿੰਨ ਕੁ ਹਜ਼ਾਰ ਹੀ ਖਰਚਿਆ ਸੀ ਉਹਨੇ।
ਆਹੋ, ਵੀ ਇੰਨੇ ਪੈਸੇ ਰਿਕਵਰ ਵੀ ਹੋ ਗਏ। ਦੇਖੋ ਕਿੱਡੀ ਮੰਦਭਾਗੀ ਗੱਲ ਆ ਵੀ ਜੇ DIG ਹੀ ਸਮਗਲਰਾਂ ਨੂੰ ਛਡਾਉਣ ਲੱਗ ਪਊ ਤੇ ਫਿਰ ਕਿੱਦਾਂ ਜਾਊ ਕੰਮ ਚੱਲੂ। ਤੇ ਉਹੋ ਜਿਹਾ DSP ਲਖਵੀਰ ਸਿੰਘ ਜਿਹੜਾ ਸਸਪੈਂਡ ਚੱਲਣ ਡਿਆ, ਵੀ ਤੂੰ ਕਿਉਂ ਕਰਦਾ ਸਮਗਲਰਾਂ ਦੀ ਮਦਦ?
ਰਕੇਸ਼ ਜੀ, ਇਹ ਮਾਮਲਾ ਨਾ ਪਿਛਲੇ ਸਾਲ ਬਹੁਤ ਹਾਈਲਾਈਟ ਹੋਇਆ ਸੀ, ਤੁਹਾਨੂੰ ਵੀ ਯਾਦ ਹੋਣਾ ਹੈ, ਜਦੋਂ ਅੰਮ੍ਰਿਤਸਰ 'ਚ ਵਿਜੀਲੈਂਸ ਦੇ ਐਸਐਸਪੀ ਸਨ ਵਰਿੰਦਰ ਸਿੰਘ ਸੰਧੂ, ਇੱਕ ਸਿੱਟ ਬਣੀ ਸੀ ਰਕੇਸ਼ ਜੀ, ਜਿਹਦੇ 'ਚ ਤਿੰਨ ਐਸਐਸਪੀ ਸਾਹਿਬਾਨ ਸੀਗੇ, ਤਿੰਨ ਪੁਲਿਸ ਅਫਸਰਾਂ ਨੂੰ ਕਿਹਾ ਗਿਆ ਸੀਗਾ। ਉਹਨਾਂ ਨੇ ਵੀ ਬਹੁਤ ਸਾਰੇ ਗੱਲ, ਇਹ ਵੀ ਉਹਨਾਂ ਐਪਲੀਕੇਸ਼ਨ ਵੀ ਤੁਹਾਨੂੰ ਯਾਦ ਹੋਣਾ ਦਿੱਤੀ ਸੀ ਪੋਲੀਗ੍ਰਾਫਿਕ ਟੈਸਟ ਦੀ, ਅਸੀਂ ਉਹਨੂੰ ਲੈ ਕੇ ਖਬਰ ਵੀ ਕੀਤੀ ਸੀਗੀ।
ਪੋਲੀਗ੍ਰਾਫ ਟੈਸਟ ਦੀ ਖਬਰ ਵੀ ਕੀਤੀ
ਤੇ ਪੋਲੀਗ੍ਰਾਫਿਕ ਟੈਸਟ ਤਾਂ ਹੋਇਆ ਨਹੀਂ, ਪਰ ਪੋਲੀਗ੍ਰਾਫਿਕ ਟੈਸਟ ਦੇਖੋ, ਪਹਿਲੇ ਤੇ ਏਡੇ ਵੱਡੇ ਰਕੇਸ਼ ਜੀ ਅਫਸਰ ਨੂੰ, ਆਈਪੀਐਸ ਅਫਸਰ ਨੂੰ ਦੇਖੋ, ਇਹਨਾਂ ਦੇ ਕਈ ਐਸਐਸਪੀ ਇਹਨਾਂ ਦੇ ਅੰਡਰ ਆਉਂਦੇ, ਸਾਰੇ ਹੀ ਅੰਡਰ ਨੇਗੇ, ਕਈ ਕਿਉਂ, ਤੇ ਉਹਨੂੰ ਪੁੱਛਗਿੱਛ ਕਰਨਾ ਵੀ ਸੌਖਾ ਨਹੀਂ ਹੈ, ਠੀਕ ਹੈ।
ਅੰਡਰਾ ਨਹੀਂ ਸੌਖਾ।
ਜਿਵੇਂ AIG ਰਾਜਜੀਤ ਸਿੰਘ ਨੂੰ ਨਾ ਤੇ ਅਸਮਾਨ ਕਹਿੰਦੇ ਵੀ ਚੁੱਕ ਕੇ ਲੈ ਗਿਆ ਨਾ ਉਹ ਧਰਤੀ ਖਾ ਗਈ ਹੈ। ਜਿਸ ਤਰ੍ਹਾਂ ਉਹ ਨਹੀਂ ਲੱਭ ਰਹੇ ਨਾ, ਇਸ ਤਰ੍ਹਾਂ ਹੀ ਉਹ ਨਹੀਂ ਫੜਿਆ ਗਿਆ ਤੇ ਇਹਨੂੰ ਕੌਣ ਫੜੂਗਾ?
ਉਹ ਤਾਂ ਪੀ ਪੀ ਐਸ ਹੀ, ਇਹ ਆਈ ਪੀ ਐਸ ਆ
ਹੁਣ ਸਵਾਲ ਕਿ ਜੀ ਆਏ ਨਾ, ਸਾਡੀ ਅੰਮ੍ਰਿਤਸਰ ਦੇ ਐਸਐਸਪੀ ਜਿਹੜੀ ਮੇਰੀ ਗੱਲ ਹੋਈ ਉਹਨਾਂ ਨਾਲ, ਗੁਰਸੇਵਕ ਸਿੰਘ ਬਰਾੜ ਦੇ ਨਾਲ, ਉਹਨਾਂ ਦਾ ਵੀ ਕਹਿਣਾ ਵੀ ਅਸੀਂ ਚਲਾਨ ਤੇ ਪੇਸ਼ ਕਰ ਦਿੱਤਾ ਹੈ। ਪਰ ਇਸ ਖਬਰ ਨੂੰ ਅਸੀਂ ਦੱਸ ਦਈਏ, ਇੱਕ ਇੰਗਲਿਸ਼ ਅਖਬਾਰ ਨੇ ਬਹੁਤ ਵਿਸਤਾਰ ਦੇ ਨਾਲ ਛਾਪਿਆ, ਉਹਨੇ ਬਹੁਤ ਡਿਟੇਲ ਦਿੱਤੀ ਹੈ। ਪਰ ਇਹਦੇ ਤੇ ਅਸੀਂ ਵੀ, ਤੁਹਾਨੂੰ ਯਾਦ ਹੋਣਾ ਸੀ, ਆਪਣੇ ਦਰਸ਼ਕਾਂ ਨੂੰ ਯਾਦ ਹੋਣਾ ਵੀ ਅਸੀਂ ਵੀ ਇਹਦੇ ਤੇ ਐਪੀਸੋਡ ਕੀਤਾ ਸੀਗਾ ਜਿਹਦੇ 'ਚ ਅਸੀਂ ਦੱਸਿਆ ਸੀ ਵੀ ਜੇ ਇਸ ਤਰ੍ਹਾਂ ਹੀ ਇਹ ਦੋਨੋਂ ਪੱਖ ਰਲ ਜਾਣਗੇ। ਦੇਖੋ, ਹਾਈ ਕੋਰਟ ਦੇ ਵਿੱਚ ਮਾਨਯੋਗ ਹਾਈ ਕੋਰਟ ਦੀ ਇੱਕ ਰਿਪੋਰਟ ਹੈ, ਫੈਸਲਾ ਹੈ ਵੀ ਬਹੁਤ ਸਾਰੇ ਐਸੇ ਨਿਰਦੋਸ਼ਾਂ ਨੂੰ ਫਸਾ ਦਿੱਤਾ ਗਿਆ, ਚਾਰ ਸੌ ਤੋਂ ਵੱਧ ਕੇਸ ਜਿਹੜੇ ਆ ਉਹ ਫਸ ਪਾ ਦਿੱਤੇ ਗਏ ਲੋਕਾਂ ਤੇ।
ਜੀ।
ਇੱਕ ਵਾਰੀ ਬੰਦੇ ਦਾ ਨਾਂ ਲੈ ਦਿਓ, ਮੁੜ ਕੇ ਉਹ ਇਹ ਕਹਿ ਦਿੰਦਾ, ਉਹਨੂੰ ਉਹਦੀ ਉਮਰ ਲੱਗ ਜਾਂਦੀ ਹੈ ਆਪਣਾ ਨਾਂ ਕਢਾਉਣ ਵਾਸਤੇ। ਉਹ ਮੈਨੂੰ ਉਹ ਫਿਰ ਕਹਾਣੀ ਯਾਦ ਆਉਂਦੀ ਹੈ, ਕਹਿੰਦੇ ਵੀ ਇੱਕ ਵਾਰੀ ਸਰਕਾਰ ਨੇ ਫਰਮਾਨ ਦਿੱਤਾ ਵੀ ਸਾਰੀਆਂ ਗਾਵਾਂ ਨੂੰ ਫੜ ਲਿਆਓ, ਤੇ ਗਾਵਾਂ ਭੱਜੀਆਂ ਜਾਂਦੀਆਂ ਤੇ ਵਿੱਚ ਇੱਕ ਮੱਝ ਵੀ ਭੱਜੀ ਜਾਂਦੀ ਹੈ। ਉਹ ਕਹਿੰਦੀ ਵੀ ਲੋਕ ਕੋਈ ਪੁੱਛਦਾ ਵੀ ਇਹਦੇ ਫਰਮਾਨ ਤੇ ਗਾਵਾਂ ਨੂੰ ਭੱਜ ਫੜਨ ਦਾ ਆਇਆ, ਉਹ ਕਹਿੰਦੇ ਮੱਝ ਕਿਉਂ ਭੱਜੀ ਜਾਂਦੀ ਹੈ? ਉਹ ਮੱਝ ਕਹਿੰਦੀ ਮੈਨੂੰ ਸਾਬਤ ਕਰਦਿਆਂ ਬੜੇ ਸਾਲ ਲੱਗ ਜਾਣੇ ਵੀ ਮੈਂ ਗਾਂ ਨਹੀਂ ਮੱਝ ਆ।
ਆਹ ਤਾਂ ਆਪਾਂ ਕੀਤੀ ਖਬਰ ਵੀ ਇੱਕ ਬੰਦਾ ਜਿੰਦਾ ਤੇ ਉਹਨੂੰ ਮਰਿਆ ਘੋਸ਼ਿਤ ਕੀਤਾ, ਜਿੰਦਾ ਸਾਬਤ ਕਰਨ ਲੱਗਿਆ ਤਾਂ ਵੀਹ ਸਾਲ ਲੱਗੇ ਆ।
ਚਲੋ ਇਸ ਕਰਕੇ
ਹੁਣ ਵੇਖੋ ਜੀ, ਪੰਜਾਬ ਪੁਲਿਸ ਦੀ ਮਰਜ਼ੀ ਹੋਵੇ ਤੇ ਚਪੇੜ ਮਾਰੀ ਤੇ ਵੀ ਤਿੰਨ ਸੌ ਸੱਤ ਲਾ ਦਿੰਦੇ ਆ, ਤੇ ਨਾ ਮਰਜ਼ੀ ਹੋਵੇ ਤੇ ਤਿੰਨ ਸੌ ਸੱਤ ਤੇ ਪਰਚਾ ਦਰਜ ਨਹੀਂ ਕਰਦੇ, ਤੇ ਲੋਕਾਂ ਵਿਚਾਰਿਆਂ ਕੋਰਟ 'ਚ ਭੱਜਣਾ ਪੈਂਦਾ।
ਜੀ ਜੀ ਆ ਚਲੋ ਜੀ, ਇਹਦੇ ਚ ਦੇਖੋ ਨਾ, ਗੱਲ ਫਿਰ ਵੀ ਆ ਜਾਂਦੀ ਹੈ ਵੀ ਤੁਸੀਂ ਇਹਨਾਂ ਨੇ ਤੀਹ ਜੂਨ ਨੂੰ ਇਹਨਾਂ ਦੇ ਉੱਪਰ ਜਿਹੜਾ ਨਾ ਐਫ ਆਈ ਆਰ ਚ ਇਹਨਾਂ ਦਾ ਨਾਂ ਸ਼ਾਮਲ ਕੀਤਾ ਸੀਗਾ ਪਿਛਲੇ ਸਾਲ ਤੇਈ ਚ
ਬਿਲਕੁਲ ਭੰਡਾਰੀ ਸਾਹਿਬ, ਗੱਲ ਤੁਹਾਡੀ ਠੀਕ ਹੈਗੀ ਆ, ਪਰ ਗੱਲ ਹੈਗੀ ਵੀ ਇੱਕ ਮਾੜਾ ਮੋਟਾ ਕਲਰਕ ਫੜ ਲੈਣ ਦੋ ਹਜ਼ਾਰ ਰੁਪਏ ਰਿਸ਼ਵਤ, ਵਿਜੀਲੈਂਸ ਵਾਲੇ ਵੱਡੀ ਸਾਰੀ ਪ੍ਰੈਸ ਕਾਨਫਰੰਸ ਕਰ ਦਿੰਦੇ ਆ।
ਜੀ।
ਹੁਣ ਜਦੋਂ ਤੁਸੀਂ ਆਪਣੇ DIG ਦੇ ਖਿਲਾਫ ਚਾਰਜ ਸ਼ੀਟ ਕੀਤੀ ਹੈ ਤੇ ਪ੍ਰੈਸ ਕੋ ਕਿਉਂ ਲਗਾਇਆ? ਕਿਉਂ ਨਹੀਂ ਪ੍ਰੈਸ ਕਾਨਫਰੰਸ ਕੀਤੀ ਵਿਜੀਲੈਂਸ ਨੇ?
ਆਹ ਦੇਖੋ, ਪ੍ਰੈਸ ਨੋਟ ਵੀ ਇਸ਼ੂ ਨਹੀਂ ਹੋਇਆ, ਬਿਲਕੁਲ ਤੁਹਾਡੀ ਗੱਲ ਠੀਕ ਹੈ।
ਆਪਣੇ ਵੀ ਦੱਸੋ ਨਾ ਵੀ ਵਿਜੀਲੈਂਸ ਕਿਸੇ ਦਾ ਲਿਹਾਜ਼ ਨਹੀਂ ਕਰਦੀ, ਭਾਵੇਂ ਉਹਨਾਂ ਦੇ ਆਪਣੇ ਪੁਲਿਸ ਅਫਸਰ ਹੋਵੇ ਤੇ ਭਾਵੇਂ ਕੋਈ ਹੋਰ ਰਿਸ਼ਵਤ ਲੈਣ ਵਾਲਾ ਹੋਵੇ, ਉਹਨਾਂ ਵਾਸਤੇ ਸਾਰੇ ਇੱਕ ਬਰਾਬਰ ਆ। ਇਹਨੂੰ ਜਿਹੜਾ ਲੁਕਾਣਾ ਕੰਮ ਨੂੰ, ਇਹ ਵੀ ਵਿਜੀਲੈਂਸ ਦੇ ਪ੍ਰਸ਼ਨ ਜਿਹਨੇ ਲਾ ਦਾ ਕਾਰਵਾਈ ਤੇ ਵਿਜੀਲੈਂਸ ਨੇ ਬਹੁਤ ਵਧੀਆ ਕਰਤੀ ਆ, ਸ਼ਾਬਾਸ਼ ਉਹਨਾਂ ਤਿੰਨ ਐਸਐਸਪੀਆਂ ਨੂੰ, ਉਹਨਾਂ ਨੂੰ ਤਾਂ ਅਵਾਰਡ ਦੇਣਾ ਚਾਹੀਦਾ ਪੰਜਾਬ ਦੇ, ਜਿਨ੍ਹਾਂ ਨੇ ਇੱਕ DIG ਦੇ ਖਿਲਾਫ ਸਿੱਟ ਤੇ ਜਾਂਚ ਕੀਤੀ ਆ।
ਦੇਖੋ,
S S P vigilance bureau Firozpur, S S P vigilance bureau Jalandhar ਤੇ ਐਸਐਸਪੀ ਜਿਹੜੇ ਸਾਬਕਾ ਐਸਐਸਪੀ ਵਿਜੀਲੈਂਸ ਬਿਊਰੋ ਅੰਮ੍ਰਿਤਸਰ ਦੇ।
ਉਹਨਾਂ ਦੇ ਤਿੰਨਾਂ ਦੇ ਨਾਮ ਹੀ ਦਰਸ਼ਕਾਂ ਨੂੰ ਦੱਸ ਦਈਏ, ਜਿਹੜੇ ਐਸਐਸਪੀ ਜਲੰਧਰ ਨੇ ਉਹ ਨੇ ਰਾਜੇਸ਼ਵਰ ਸਿੰਘ, ਜਿਹੜੇ ਐਸਐਸਪੀ ਫਿਰੋਜ਼ਪੁਰ ਨੇ ਉਹ ਨੇ ਗੁਰਮੀਤ ਸਿੰਘ, ਤੇ ਜਿਹੜੇ ਐਸਐਸਪੀ ਅੰਮ੍ਰਿਤਸਰ ਸੀਗੇ ਉਹ ਸਨ ਉਸ ਵੇਲੇ ਵਰਿੰਦਰ ਸਿੰਘ ਸੰਧੂ, ਰਿਟਾਇਰ ਹੋ ਚੁੱਕੇ ਨੇ। ਤੇ ਹੁਣ ਤੁਸੀਂ ਦੇਖੋ ਰਕੇਸ਼ ਜੀ, ਇਹਦੇ ਵਿੱਚ ਅੱਗੋਂ ਹੁਣ ਲੱਗਦਾ ਕਿ ਇਹਨਾਂ ਦੀਆਂ ਮੁਸ਼ਕਲਾਂ ਤੇ ਵੇਖੋ ਬਹੁਤ ਵੱਧ ਗਈਆਂ।
ਮੁਸ਼ਕਲਾਂ ਵੱਧ, ਮੁਸ਼ਕਲਾਂ ਇਹਨਾਂ ਦੀਆਂ ਆਲਰੇਡੀ ਵਧੀਆਂ ਹੋਈਆਂ। ਜਦੋਂ ਪ੍ਰਧਾਨ ਮੰਤਰੀ ਸਾਹਿਬ ਦੋ ਹਜ਼ਾਰ ਬਾਈ ਦੇ ਵਿੱਚ ਦੌਰਾ ਹੋਇਆ ਸੀ ਉਹਨਾਂ ਦਾ ਫਿਰੋਜ਼ਪੁਰ ਹੋਣਾ ਸੀ, ਉਹਨਾਂ ਦੀ ਸਿਕਿਉਰਿਟੀ 'ਚ ਲੈਪਸ ਹੋਇਆ ਸੀ ਪੁਲ ਦੇ ਉੱਤੇ, ਉਸ ਵੇਲੇ ਵੀ ਇਹ DIG ਹੈਗੇ ਸੀ, ਉਸ ਕੇਸ 'ਚ ਵੀ ਇਹ ਨਾਮਜ਼ਦ ਆ।
ਹਾਂਜੀ ਹਾਂਜੀ, ਪੁਲ ਪੁਲ ਤੇ ਇਹਨੂੰ ਰੱਖਣਾ।
ਜਿਹੜੀ ਸੁਪਰੀਮ ਕੋਰਟ ਵੱਲੋਂ ਕਮੇਟੀ ਬਣਾਈ ਗਈ ਸੀ, ਰਿਟਾਇਰ ਜਿਹੜੀ ਹੈ ਜਸਟਿਸ ਹੈਗੇ ਸੀ ਇੰਦੂ ਮਲਹੋਤਰਾ ਨਾਲ, ਉਹਨਾਂ ਵੀ ਇਹਨਾਂ ਨੂੰ ਉਸ ਇਨਕੁਆਇਰੀ ਵਿੱਚ ਇੰਡਿਕਟ ਕੀਤਾ ਆ ਵੀ ਇਹਨਾਂ ਨੇ ਆਪਣੀ ਡਿਊਟੀ ਦੇ ਵਿੱਚ ਕੁਤਾਹੀ ਵਰਤੀ ਆ।
ਹਾਂਜੀ, ਰਿਟਾਇਰ ਜੀ।
ਉਹ 'ਚ ਵੀ ਮੇਜਰ ਪਨਿਸ਼ਮੈਂਟ ਬਣਦੀ ਆ।
ਅਦਕੇ ਜੀ ਦੇਖੋ, ਹਾਂ, ਉਹਦੇ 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 ਤੇ ਨਾ ਉਸ ਉਸ ਮਾਮਲੇ ਨੂੰ ਲੈ ਕੇ ਸੈਂਟਰ ਗਵਰਨਮੈਂਟ ਨੇ ਪੰਜਾਬ ਸਰਕਾਰ ਨੂੰ ਚਿੱਠੀ ਵੀ ਲਿਖੀ ਇੱਕ ਵੀ ਤੁਸੀਂ ਕੀ ਕਾਰਵਾਈ ਕੀਤੀ।
ਮੁਸ਼ਕਲਾਂ ਤੇ ਵੱਧ ਗਈਆਂ, ਅਜੇ ਪਹਿਲਾ ਕੰਮ ਨਹੀਂ ਮੁੱਕਿਆ ਉਹ ਵਾਲਾ ਤੇ ਆਹ ਦੋ ਕੰਮ ਹੋਰ ਹੋ ਗਏ।
ਪਹਿਲਾਂ ਨਾ ਤੇ ਮਾੜਾ ਮੋਟਾ ਕਹਿੰਦੇ ਨੇ ਵੀ ਗੋਂਗਲਾਂ ਤੋਂ ਮਿੱਟੀ ਝਾੜਤੀ ਇਹਨਾਂ ਨੇ, ਪਰ ਹੁਣ ਲੱਗਦਾ ਕਿ ਇਹਨਾਂ ਨੂੰ ਵੀ ਕਾਰਵਾਈ ਕਰਨੀ ਪੈਣੀ ਹੈ।
ਮੈਂ ਵੇਖੋ, ਪ੍ਰਧਾਨ ਮੰਤਰੀ ਨੂੰ ਇਨਸਾਫ ਨਹੀਂ ਮਿਲ ਰਿਹਾ ਜਿਹੜੇ ਮੁਲਕ ਦੇ ਵਿੱਚ, ਤਾਂ ਬਾਕੀ ਕੀ ਮਿਲੂਗਾ?
ਫਿਰ ਜੀ ਇੱਥੇ ਆਪਾਂ ਯਾਦ ਮੈਂ ਖਬਰ ਕਿ ਪ੍ਰਧਾਨ ਮੰਤਰੀ ਕੋਲੋਂ ਰਿਸ਼ਵਤ ਲੈਣੀ ਸੀ ਇੱਕ ਵਾਰੀ ਪੁਲਿਸ ਨੇ, ਯਾਦ ਹੈ ਕਿ ਨਹੀਂ ਤੁਹਾਨੂੰ? ਮੈਂ ਇੱਕ ਪੂਰਾ ਪ੍ਰੋਗਰਾਮ ਕੀਤਾ ਸੀ ਉਹਦੇ ਤੇ।
ਆ ਸਰਦਾਰ ਚਰਨ ਸਿੰਘ, ਚਰਨ ਸਿੰਘ ਹੀ ਚੌਧਰੀ ਚਰਨ ਸਿੰਘ।
ਆ ਚਰਨ ਸਿੰਘ ਚੌਧਰੀ ਚਰਨ ਸਿੰਘ ਉਹਨਾਂ ਨੂੰ ਲੋਕਾਂ ਨੇ ਜਦੋਂ ਦੱਸਿਆ ਵੀ ਥਾਣੇ ਜਾ ਕੇ ਰਿਸ਼ਵਤ ਮੰਗੀ ਕੰਮ ਨਹੀਂ ਹੁੰਦਾ, ਤੇ ਉਹ ਚੱਲ ਗਏ ਆਪਣੀ ਸਿਕਿਉਰਿਟੀ ਤੋਂ ਬਿਨਾਂ ਹੀ, ਤੇ ਉੱਥੇ ਜਾ ਕੇ ਉਹਨੂੰ ਵੀ ਕਿਹਾ ਵੀ ਲਿਆ ਰਿਸ਼ਵਤ ਦੇ।
ਹੁਣ ਵੇਖੋ, ਦੂਜਾ ਕੇਸ ਹੈਗਾ ਵੀ ਆਪਣੀ ਸਬ ਇੰਸਪੈਕਟਰ ਨੂੰ ਤੇਈ ਲੱਖ ਦੀ ਠੱਗੀ ਮਾਰ ਲਈ।
ਜੀ।
ਇਹ ਹੈਗੇ ਹੀ sub inspector Baljinder Singh Bajwa, C I A Patti ਦੇ ਇੰਚਾਰਜ ਸੀ।
ਜੀ ਜੀ ਜੀ
ਇਹਨਾਂ ਨੂੰ ਫਿਰੋਜ਼ਪੁਰ ਬੁਲਾਇਆ ਜਾਂਦਾ ਤੇ ਉੱਥੇ ਵੈਧ ਹਿਰਾਸਤ ਦੇ ਵਿੱਚ ਰੱਖਿਆ ਜਾਂਦਾ।
ਜੀ
ਇਹਨਾਂ ਨੂੰ ਸਾਦਾ DIG ਦੇ ਇਹਨਾਂ ਦੇ ਇਸ ਕੇਸ ਵਿੱਚ ਜਿਹੜੇ ਦੇਸ਼ ਦਰਜ ਹੋਏ ਤੇ ਐਫ ਆਈ ਆਰ ਨੰਬਰ ਦਰਜ ਹੋਈ ਇੱਕ ਸੌ ਪੰਦਰਾਂ ਬਟਾ ਬਾਈ, ਜਿਹੜੇ ਸਸਪੈਂਡਡ DIG DSP ਆ ਲਖਬੀਰ ਸਿੰਘ ਤੇ ਉਸ ਵੇਲੇ ਦੇ DIG ਸਾਹਿਬ ਦੇ ਰੀਡਰ ਬਲਜਿੰਦਰ ਸਿੰਘ, ਤੇ ਇਹਨਾਂ ਨੂੰ ਬੁੱਕ ਕੀਤਾ ਗਿਆ ਕੇਸ ਦੇ ਵਿੱਚ।
ਜੀ।
ਆਂਦੇ ਵੀ ਇਹਨੂੰ ਜਿਹੜਾ ਬੰਦੇ ਨੂੰ ਸੱਦ ਕੇ ਤੇ ਉਹਨੂੰ ਕਹਿੰਦੇ ਵੀ ਤੇਰਾ ਐਨਡੀਪੀਐਸ ਕੇਸ 'ਚ ਨਾਂ ਪਾ ਦੇਣਾ, ਅਵੈਧ ਹਿਰਾਸਤ 'ਚ ਉੱਥੇ ਰੱਖਦੇ ਫਿਰੋਜ਼ਪੁਰ ਦੇ ਵਿੱਚ ਤੇ ਧਮਕਾਉਂਦੇ ਆ।
ਹਾਂ, ਵੇਖੋ ਤੁਸੀਂ ਕਿ ਜੀ ਦੇਖੋ ਕਿੱਡੀ ਦੇਖੋ ਹੈਰਾਨੀ ਦੀ ਗੱਲ ਆ ਵੀ ਪੁਲਿਸ ਪੁਲਿਸ ਨੂੰ ਹੀ ਫਸਾਈ ਜਾਂਦੀ ਹੈ, ਵੀ ਇੱਕ ਪੁਲਿਸ ਦਾ ਵੱਡਾ ਅਫਸਰ ਤੇ ਪੁਲਿਸ ਵਾਲਾ ਫਿਰ ਥੱਲਿਓਂ ਜਾ ਕੇ ਠੱਗੀ, ਜਿਹਨੇ ਵਿਚਾਰੇ ਨੇ ਤੇਈ ਲੱਖ ਦਿੱਤਾ ਉਹ ਥੱਲੇ ਜਾ ਕੇ ਕਰੂਗਾ ਕੀ?
ਹਾਂ, ਉਹਦਾ ਡੋਪ ਟੈਸਟ ਵੀ ਕਰਵਾਉਂਦੇ ਆ। ਵੇਖੋ ਤੁਸੀਂ ਆਪਣੇ ਐਫੀਡੇਵਿਟ ਵਿੱਚ ਸੰਧੂ ਨੇ ਜਿਹੜਾ ਕੋਰਟ ਦੇ ਵਿੱਚ ਦੱਸਿਆ ਵੀ ਆਂਦੇ ਦਸੰਬਰ ਬਾਰਾਂ ਦੋ ਹਜ਼ਾਰ ਇੱਕੀ ਵਿੱਚ ਉਸਦੇ ਜਿਹੜਾ ਕਜ਼ਨ ਸੀ, ਇੱਕ ਰਿਸ਼ਤੇਦਾਰ ਸੀ, ਇਹਨੂੰ ਮਰਵਾਉਂਦੇ, ਇਹਦੇ ਕਜ਼ਨਾਂ ਨੇ ਮਰਵਾਇਆ।
ਜੀ
ਪਹਿਲਾਂ ਹੀਰਾ ਸਿੰਘ ਨੇ, ਉਹਨਾਂ ਦੇ ਸ਼ਪਾਲ ਸਿੰਘ ਸੀ ਐਸਆਈ।
ਜੀ
ਉਹਨੇ ਕਿਹਾ ਵੀ ਐਸਆਈ ਬਲਜਿੰਦਰ ਸਿੰਘ ਨੂੰ DIG ਇੰਦਰਬੀਰ ਦੇ ਡਾਇਰੈਕਸ਼ਨਾਂ ਤੇ ਫਿਰੋਜ਼ਪੁਰ ਦੇ ਵਿੱਚ ਇਲੀਗਲ ਡਿਟੈਂਸ਼ਨ ਦੇ ਵਿੱਚ ਰੱਖਿਆ ਵੀ DIG ਸਾਹਿਬ ਨਾਲ ਤੁਹਾਡੀ ਬਣਦੀ ਗੱਲਬਾਤ ਕਰੋ, ਛਡਾਓ।
ਜੀ
ਲਖਵੀਰ ਸਿੰਘ ਜੀ ਕਹਿੰਦੇ ਆ ਵੀ ਮੈਂ ਚੰਡੀਗੜ੍ਹ ਗਿਆ ਤੇ DIG ਇੰਦਰਬੀਰ ਸਿੰਘ ਨਾਲ ਗੱਲਬਾਤ ਕੀਤੀ ਬਲਜਿੰਦਰ ਸਿੰਘ ਬਾਰੇ, ਤੇ ਆਂਦੇ ਵੀ ਇੰਦਰਬੀਰ ਸਿੰਘ ਨੇ ਮੈਨੂੰ ਆਖਿਆ ਵੀ ਮਾਮਲਾ ਸੈਟਲ ਕਰਨ ਲਈ ਪੈਂਤੀ ਲੱਖ ਦੀ ਡਿਮਾਂਡ ਕੀਤੀ।
ਜੀ।
ਆਂਦੇ ਜੇ ਪੈਂਤੀ ਲੱਖ ਰੁਪਈਆ ਨਾ ਨਾ ਦਿੱਤਾ ਤੇ ਐਨਡੀਪੀਐਸ ਐਕਟ ਇਹਨੂੰ ਮੈਂ ਤੁਹਾਨੂੰ ਨਾ ਐਫ ਆਈ ਆਰ ਰਜਿਸਟਰਡ ਕਰ ਦੇਣੀ ਆ।
ਫਿਰ ਕਹੇ ਜੀ ਇਹ ਆਈਪੀਐਸ ਦਾ ਜਿਹੜਾ ਹੈਗਾ ਰੇਟ ਹੀ ਪੈਂਤੀ ਲੱਖ ਆ, ਇਹ ਕੋਈ ਪੈਂਤੀ ਲੱਖ ਆਈਜੀ ਯਾਦਵ ਸਾਹਿਬ ਸਨ, ਉਹਨਾਂ ਪੈਂਤੀ ਲੱਖ ਹੀ ਮੰਗਿਆ।
ਭਾਈ ਜੀ ਯਾਦਵ ਸਾਹਿਬ, ਉਹਨਾਂ ਦੇ ਉਹਨਾਂ ਦੇ ਉਹਨਾਂ ਦੇ ਵਿੱਚ ਕੁਝ ਨਹੀਂ ਹੋਇਆ। ਜਿੱਦਾਂ ਇਹ DIG ਪਹਿਲਾਂ, ਉਹ ਆਈਜੀ ਪਹਿਲਾਂ ਹੋਣਾ ਜਿਹਨੂੰ ਵਿਜੀਲੈਂਸ ਬਿਊਰੋ ਨਾਮਜ਼ਦ ਕਰੂਗੀ।
ਵੇਖੋ ਨਾ ਜੀ,
ਉਹ 'ਚ ਐਸਪੀ ਗਣੇਸ਼ ਕੁਮਾਰ ਪੇਸ਼ ਹੋ ਗਿਆ, DSP ਆ ਗਿਆ, ਐਸਆਈ ਆ ਗਿਆ।
ਮਤਲਬ ਨਹੀਂ ਰੇਟ ਪੈਂਤੀ ਲੱਖ ਹੀ ਹੈ।
ਰੇਟ ਪੈਂਤੀ ਲੱਖ ਫਿਕਸ ਕੀਤਾ ਨਾ।
ਚਲੋ
ਹੁਣ ਇੱਥੇ ਤੇ ਐਸਐਚਓ ਪੰਜਾਹ ਪੰਜਾਹ ਲੱਖ ਲਈ ਜਾਂਦੇ ਆ, ਤੇ ਫਿਰ ਆਈਪੀਐਸ ਆ।
ਠੀਕ
ਫਿਰ ਉਹਨਾਂ ਆਪਣੇ ਐਫੀਡੇਵਿਟ ਦੱਸਿਆ ਵੀ ਐਸਆਈ ਨੇ, ਬਲਜਿੰਦਰ ਸਿੰਘ ਬਾਜਵਾ ਨੇ ਉਹਨਾਂ ਨੂੰ ਪਹਿਲਾਂ ਦਸ ਲੱਖ ਤੇ ਬਾਅਦ 'ਚ ਤੇਰਾਂ ਲੱਖ ਰੁਪਏ ਦਿੱਤਾ। ਪਹਿਲਾਂ ਦਿੱਤਾ ਦਸੰਬਰ ਤੇਰਾਂ ਨੂੰ, ਫਿਰ ਦਿੱਤਾ ਦਸੰਬਰ ਪੰਦਰਾਂ ਦੋ ਹਜ਼ਾਰ ਇੱਕੀ ਨੂੰ। ਪਹਿਲੀ ਵਾਰੀ ਆਂਦੇ ਵੀ ਜਿਹੜੇ ਆ ਫਿਰ ਮੈਂ ਪੈਸੇ DIG ਫਿਰੋਜ਼ਪੁਰ ਨੇ ਇਹਨੂੰ ਉਹਨਾਂ ਦੇ ਅਫੀਸ਼ੀਅਲ ਰੈਜ਼ੀਡੈਂਸ ਤੇ ਜਾ ਕੇ ਦਿੱਤੇ, ਇਸ ਸੰਬੰਧ ਵਿੱਚ ਤਰਨਤਾਰਨ ਦੀ ਕੋਰਟ ਵਿੱਚ ਉਹਨਾਂ ਨੇ ਇੱਕ ਸੌ ਚੌਂਹਠ ਦੇ ਸੀ ਆਰ ਪੀ ਸੀ ਦੇ ਅੰਡਰ ਆਪਣੇ ਬਿਆਨ ਵੀ ਦਰਜ ਕਰਾਤੇ ਆ ਜੱਜ ਸਾਹਮਣੇ।
ਆ ਮੈਂ ਦੇਖੋ ਮੁਸ਼ਕਲਾਂ ਤੇ ਵੱਧ ਗਈਆਂ ਦੇਖੋ DIG ਇੰਦਰਬੀਰ ਸਿੰਘ ਹੋਣਾ ਦੀਆਂ, ਤੇ ਹੋ ਸਕਦਾ ਕਿ ਇਹਨਾਂ ਨੂੰ, ਕਿਉਂਕਿ ਮੇਰੀ ਗੱਲ ਹੋਈ ਉਹਨਾਂ ਨਾਲ ਬਰਾੜ ਸਾਹਿਬ ਨਾਲ ਜਿਹੜੇ ਅੰਮ੍ਰਿਤਸਰ ਦੇ ਐਸਐਸਪੀ ਨੇ, ਕਿਉਂਕਿ ਹੁਣ ਉਹ ਦੇਖ ਰਹੇ, ਕਿਉਂਕਿ ਪਹਿਲੇ ਮੈਂ ਗੁਰੂ ਗੁਰਸੇਵਕ ਸਿੰਘ ਹੋਣਾ ਨੂੰ ਫੋਨ ਕੀਤਾ ਸੀ, ਉਹ ਕਹਿੰਦੇ ਵੀ ਤੁਸੀਂ ਇਸ ਕੰਸਰਨ ਉਹਨਾਂ ਨਾਲ ਗੱਲ ਕਰ ਲਓ। ਉਹ ਕਹਿੰਦੇ ਵੀ ਹਾਂ ਵੀ ਅਸੀਂ ਕਰ ਰਹੇ ਹਾਂ, ਵੀ ਬਹੁਤ ਸਾਰੀ ਚੀਜ਼ ਐਸੀ ਜਿਹੜੀ ਸੀ ਜਨਤਕ ਕਹਿੰਦੇ ਨਹੀਂ ਕਰ ਸਕਦੇ, ਜੀ
ਜਨਤਕ ਨਹੀਂ ਕਰ ਸਕਦੇ। ਗੁਰਮੀਤ ਸਿੰਘ ਬਰਾੜ ਜਿਹੜੇ ਆ, ਗੁਰਮੀਤ ਸਿੰਘ ਜੀ ਐਸਐਸ ਵਿਜੀਲੈਂਸ ਬਿਊਰੋ ਅੰਮ੍ਰਿਤਸਰ ਫਿਰੋਜ਼ਪੁਰ, ਉਹਨਾਂ ਦੱਸਿਆ ਵੀ ਆਂਦੇ ਵੀ ਜਿਹੜੀਆਂ ਟਾਵਰ ਲੋਕੇਸ਼ਨਾਂ ਨਿਕਲੀਆਂ ਨਾ ਇਹਨਾਂ ਦੀਆਂ, ਸਰਦਾਰ ਇੰਦਰਬੀਰ ਸਿੰਘ DIG ਦੀਆਂ ਤੇ DSP ਦੀਆਂ ਸੇਮ ਨਿਕਲੀਆਂ ਆਰੋਪੀ ਦੀਆਂ।
ਜੀ ਜੀ
ਹੋਰ ਵੀ ਆਂਦੇ ਵੀ ਕਈ ਸਾਇੰਟੀਫਿਕ ਤੇ ਸਰਕਮਸਟੈਂਸ਼ੀਅਲ ਐਵੀਡੈਂਸ ਜਿਹੜੇ ਸੇਮ ਮਿਲੇ ਆ, ਮੋਬਾਈਲ ਟਾਵਰ ਲੋਕੇਸ਼ਨਾਂ ਸੇਮ ਹੋ ਗਈਆਂ।
ਜੀ
ਉਹ ਆਂਦੇ ਵੀ ਸਾਡੇ ਕੋਲ ਪੱਕੇ ਸਫੀਸ਼ੀਐਂਟ ਦੇ ਹੈਗੇ ਸਬੂਤ ਹੈਗੇ ਆ, ਇਸ ਕਰਕੇ ਅਸੀਂ ਚਲਾਨ ਜਿਹੜਾ ਪੇਸ਼ ਕੀਤਾ।
ਸਬੂਤ
ਤੇ ਹੁਣ ਜਿਹੜੀ ਅਗਲੀ ਡੇਟ ਆ ਉਹ ਅਠਾਰਾਂ ਮਾਰਚ ਪਈ ਆ ਕੋਰਟ ਦੇ ਵਿੱਚ।
ਜੀ। ਦੇਖੀਏ ਜੀ, ਤੁਸੀਂ ਇਹ ਦੇਖੋ ਕਿ ਜਦੋਂ DSP ਲਖਬੀਰ ਸਿੰਘ ਉਹ ਹਲਫੀਆ ਬਿਆਨ ਦੇ ਦਿੰਦਾ ਹੈ, ਐਫੀਡੇਵਿਟ ਦੇ ਦਿੰਦਾ ਹੈ, ਵਾਅਦਾ ਮਾਫ ਗਵਾਹ ਬਣ ਜਾਂਦਾ ਹੈ, ਤੇ ਸਾਰੀਆਂ ਗੱਲਾਂ ਫਿਰ ਮੁਸ਼ਕਲਾਂ ਤੇ ਆਪਣੇ DIG ਸਾਹਿਬ ਦੀਆਂ ਵੱਧਦੀਆਂ ਨਾ, ਇਹ ਤੇ ਦਿਖ ਰਿਹਾ।
ਬਿਲਕੁਲ ਵਾਦੀਆਂ।
ਪਰ ਤੁਸੀਂ ਦੇਖੋ ਫਿਰ ਸਵਾਲ ਫੇਰ ਹੀ ਆ ਜਾਂਦਾ ਕਿ ਪੋਲੀਗ੍ਰਾਫਿਕ ਟੈਸਟ ਕਰਵਾਉਣ।
ਵੇਖੋ, ਵਿਜੀਲੈਂਸ ਨੇ ਇਹਨਾਂ ਨੂੰ ਦੋ ਹਜ਼ਾਰ ਤੇਈ ਵਿੱਚ ਹੀ ਨਾਮਜ਼ਦ ਕਰ ਲਿਆ ਸੀ,
ਹਾਂਜੀ ਹਾਂਜੀ ਤੀਹ ਜੂਨ ਦੋ ਹਜ਼ਾਰ ਤੇਈ 'ਚ ਨਾਮਜ਼ਦ ਕੀਤਾ ਸੀ ਇਹਨਾਂ ਨੂੰ, ਤੇ ਉਸ ਤੋਂ ਬਾਅਦ ਇੱਥੇ ਪੁੱਛਗਿੱਛ ਵੀ ਹੋਈ ਕਿ ਜੀ ਅੰਮ੍ਰਿਤਸਰ ਦੇ ਵਿੱਚ ਨਾ ਐਸਐਸਪੀ ਵਿਜੀਲੈਂਸ ਨੇ ਉਦੋਂ ਉਹਨਾਂ ਕੋਲ ਪੁੱਛਗਿੱਛ ਕੀਤੀ ਸੀ, ਉਦੋਂ ਉਹਨਾਂ ਨਾਲ ਅਸੀਂ ਗੱਲਬਾਤ ਵੀ ਕੀਤੀ ਸੀ ਤੇ ਇਹਨਾਂ ਦਾ ਕਹਿਣਾ ਸੀ ਵੀ ਮੇਰੇ ਉੱਤੇ ਲੱਗੇ ਸਾਰੇ ਜਿਹੜੇ ਆਰੋਪ ਹੈ ਬੇਬੁਨਿਆਦ ਹੈ। ਪਰ ਰਕੇਸ਼ ਜੀ ਤੁਸੀਂ ਦੇਖੋ ਸਵਾਲ ਹੈ ਕੀ ਹੈ ਵੀ ਸਿੰਚਾਈ ਘੁਟਾਲਾ ਹੁੰਦਾ, ਤਿੰਨ ਵੱਡੇ ਅਫਸਰਾਂ ਦੇ ਨਾਂ ਆ ਜਾਂਦੇ ਨੇ, ਹਜੇ ਤੱਕ ਕੁਝ ਬਣਿਆ ਨਹੀਂ ਉਹਨਾਂ ਦਾ ਵੀ, ਬਾਰਾਂ ਸੌ ਕਰੋੜ ਰੁਪਏ ਦਾ ਘੁਟਾਲਾ ਸੀਗਾ।
ਨਹੀਂ ਬਣਿਆ, ਠੰਡੇ ਬਸਤੇ ਪੈ ਗਿਆ।
ਸਵਾਲ ਇਹ ਕਿ ਇਹਨਾਂ ਵੱਡੇ ਅਫਸਰਾਂ ਤੇ ਕੋਈ ਕਾਰਵਾਈ ਹੋਏਗੀ, ਜਿਹਦੇ ਵਿੱਚ ਦੇਖੋ ਸਾਬਕਾ ਚੀਫ ਸੈਕਟਰੀ ਸਾਹਿਬ ਦਾ ਨਾਂ ਆ ਗਿਆ, ਇੱਕ ਸਾਬਕਾ ਅੰਮ੍ਰਿਤਸਰ ਦੇ ਡੀਸੀ ਰਹਿ ਚੁੱਕੇ ਉਹਨਾਂ ਦਾ ਨਾਂ ਆ ਗਿਆ, ਇੱਕ ਹੋਰ ਵੱਡੇ ਅਫਸਰ ਦਾ ਨਾਂ ਆ ਗਿਆ ਸੀ ਉਹਦੇ ਵਿੱਚ। ਹੁਣ ਤਿੰਨ ਆਈਏਐਸ ਅਫਸਰ ਜਿਹੜੇ ਉਹ ਅਦਾਲਤ ਚੋਂ ਸੰਰਕਸ਼ਣ ਵੀ ਮੰਗਣ ਨੇ, ਜਿਨ੍ਹਾਂ ਨੇ ਉਹ ਪੀਐਸਆਈਸੀ ਜਿਹੜਾ ਪੰਜਾਬ ਸੂਬਾ ਸਟੇਟ ਇੰਡਸਟਰੀ
ਉਹ ਚਿੱਠੀ ਜਿਹੜੀ ਕੈਪਟਨ ਅਮਰਿੰਦਰ ਸਿੰਘ ਦੀ ਚਿੱਠੀ ਆਪ ਬਣਾ ਲਈ ਸੀ, ਚਿੱਠੀ ਹੈਗੀ, ਚਿੱਠੀ ਹੈਗੀ ਕੋਈ ਨਹੀਂ।
ਵਿੱਚ ਦੀ ਹੈਗੀ ਨਹੀਂ, ਤੇ ਹੁਣ ਵੀ ਉਹ ਦੇਖੋ ਉਹਦੇ ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਐਡਵੋਕੇਟ ਜਨਰਲ ਸਾਹਿਬ ਦੇ ਨਾਲ ਮਿਲ ਕੇ ਇੱਕ ਇਨਵੈਸਟੀਗੇਸ਼ਨ ਪੂਰੀ ਕਰਾਈ ਪੂਰੀ ਉਹਦੇ ਨਾਲ, ਫਿਰ ਉਹਨਾਂ ਦੇ ਉੱਤੇ ਜਿਹੜਾ ਕੁਝ ਬੰਦਿਆਂ ਦੇ ਉੱਤੇ ਕਾਰਵਾਈ ਕੀਤੀ ਗਈ ਹੈ। ਤੇ ਇਹ ਅਦਾਲਤ 'ਚ ਜਾਂਦੇ ਤੇ ਅਦਾਲਤ ਤੋਂ ਉਹਨਾਂ ਨੂੰ ਮਿਲਿਆ ਤੇ ਨਹੀਂ ਹੈ ਕੋਈ ਰਿਲੀਫ। ਤੁਸੀਂ ਦੇਖੋ ਕਿਸ ਤਰ੍ਹਾਂ ਕਿਸ ਤਰ੍ਹਾਂ ਤੁਸੀਂ ਦੇਖੋ ਰਕੇਸ਼ ਜੀ ਇਹ ਕੰਮ ਚੱਲ ਰਿਹਾ, ਇਹ ਤੇ ਪੰਜਾਬ ਲਈ ਖਤਰਨਾਕ ਹੈ।
ਨੋਟਿਸ ਹੋ ਗਿਆ ਪੰਜਾਬ ਸਰਕਾਰ ਨੂੰ।
ਫਿਰ ਜਿਹੜੇ ਲੋਕ ਨੇ ਜਦੋਂ ਕਿਸੇ ਦੇ ਨਾਲ ਕੋਈ ਵਧੀਕੀ ਹੁੰਦੀ ਹੈ ਉਹ ਕਰੇ ਕੀ ਵਿਚਾਰਾ, ਉਹ ਆਪਣੇ ਬੱਚਿਆਂ ਨੂੰ ਬਾਹਰ ਹੀ ਭੇਜੂਗਾ, ਉਹ ਕਹਿੰਦਾ ਦਫਾ ਕਰ ਯਾਰ, ਉੱਥੇ ਜਾ ਕੇ ਤੂੰ ਕਮ ਸੇ ਕਮ ਸੁਰੱਖਿਅਤ ਤੇ ਹੈਗਾ ਨਾ, ਇੱਥੇ ਤੇ ਪਤਾ ਨਹੀਂ। ਉਹ ਗੱਲ ਉਹੀ ਆ ਗਈ ਵੀ ਜੋ ਸ਼ਹੀਦਾਂ ਨੇ ਸੁਪਨਾ ਵੇਖਿਆ ਸੀ ਸਾਡੇ ਭਾਰਤ ਨੂੰ ਵੀ ਕਿਸ ਤਰ੍ਹਾਂ ਦਾ ਭਾਰਤ ਬਣੇਗਾ ਜਾਂ ਕਿੱਦਾਂ ਦਾ ਪੰਜਾਬ ਬਣੇਗਾ,
ਖੁਸ਼ਹਾਲ ਭਾਰਤ ਬਣੂਗਾ, ਲੋਕਾਂ ਨੂੰ ਇਨਸਾਫ ਮਿਲੂਗਾ, ਲੋਕ ਸ਼ਾਂਤੀ ਨਾਲ ਰਹਿਣਗੇ। ਇੱਥੇ ਤੇ ਇਕੱਲਾ ਕੋਈ ਦਿਨ ਦਿਹਾੜੇ ਬਾਹਰ ਨਹੀਂ ਨਿਕਲ ਸਕਦਾ।
ਤੇ ਫਿਰ ਕਿਸ ਤਰ੍ਹਾਂ ਰੰਗਲਾ ਪੰਜਾਬ ਬਣੇਗਾ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਵੀ ਇਕੱਲਾ ਮੁੱਖ ਮੰਤਰੀ ਭਗਵੰਤ ਮਾਨ ਵੀ ਕਰੂਗਾ ਕੀ ਵਿਚਾਰਾ, ਜੇ ਉਹ ਤੇ ਇਮਾਨਦਾਰ ਆ, ਪਰ ਜਿਵੇਂ ਥੱਲੇ ਜੋ ਚੱਲ ਰਿਹਾ ਕਿਸ ਤਰ੍ਹਾਂ ਠੱਗੀ ਠੋਰੀ ਚੱਲ ਰਹੀ ਹੈ।
ਠੱਗੀ ਠੋਰੀ, ਚੋਰੀਆਂ ਚਕਾਰੀਆਂ ਆਮ ਹੋ ਗਈਆਂ ਜੀ।
ਚਲੋ ਰਕੇਸ਼ ਜੀ, ਇਸੀ ਤੇ ਜੋ ਤੱਥ ਹੈ ਆਪਣੇ ਦਰਸ਼ਕਾਂ ਅੱਗੇ ਰੱਖ ਦਿੱਤੇ ਨੇ, ਫਿਰ ਵੀ ਅਸੀਂ ਕਹਿੰਦੇ
ਫਿਰ ਸਭ ਤੋਂ ਵੱਡੀ ਹੈਰਾਨਗੀ ਗੱਲ ਅਜੇ ਤੱਕ ਦੀ ਹੀ DIG ਇੰਦਰਵੀਰ ਸਿੰਘ ਨੂੰ ਗ੍ਰਿਫਤਾਰ ਕਿਉਂ ਨਹੀਂ ਕੀਤਾ?
ਹਾਂ ਚਲੋ ਦੇਖੋ
ਨਾ ਇਹਨਾਂ ਨੇ ਅਜੇ ਤੱਕ ਉਹਨੂੰ ਗ੍ਰਿਫਤਾਰ ਕੀਤਾ, ਨਾ ਜੇ ਕੋਰਟ ਦੇ ਵਿੱਚ ਪ੍ਰੋਡਿਊਸ ਕੀਤਾ।
ਰਕੇਸ਼ ਜੀ, ਤੁਸੀਂ ਦੇਖੋ ਇੱਕ ਬਹੁਤ ਵੱਡੇ
ਪੋਲੀਗ੍ਰਾਫਰ ਟੈਸਟ ਦਾ ਕੀ ਬਣਿਆ? ਕਿਉਂ ਲਗਾਉਂਦੇ ਜੇ ਸਾਰੀਆਂ ਚੀਜ਼ਾਂ?
ਰਕੇਸ਼ ਜੀ ਨਹੀਂ ਰਕੇਸ਼ ਜੀ, ਸਵਾਲ ਇਹ ਖੜੇ ਹੋ ਜਾਂਦੇ ਨੇ ਫਿਰ ਅੱਜ ਤੱਕ ਦੇਖੋ ਕੋਰਟ ਵੀ ਲਗਾਉਂਦੇ ਨੇ ਆਈਪੀਐਸ ਅਫਸਰ, ਬਹੁਤ ਸਾਰੀਆਂ ਇਨਕੁਆਰੀਆਂ ਵੀ ਲਾਉਂਦੇ, ਕਈ ਕੇਸ ਜਿਹੜੇ ਹੋ ਜਾਂਦੇ ਨਾ ਜੀ, ਹਾਈ ਕੋਰਟ ਨੇ ਵੀ ਡਿਟੇਲ ਮੰਗੀ ਹੈ ਕਿ ਵੀ ਕਿੰਨੇ ਐਸੇ ਕੇਸ ਨੇ ਜਿਨ੍ਹਾਂ ਦੇ ਉੱਤੇ ਇਨਕੁਆਰੀਆਂ ਚੱਲ ਰਹੀਆਂ, ਫਿਰ ਜਿਨ੍ਹਾਂ ਨੂੰ ਇਨਕੁਆਰੀਆਂ 'ਚ ਫਸਾ ਦਿੱਤਾ ਗਿਆ ਜਾਂ ਜਿਨ੍ਹਾਂ ਨੂੰ ਇਨਕੁਆਰੀਆਂ 'ਚ ਕੱਢ ਦਿੱਤਾ ਗਿਆ, ਇਹਨਾਂ ਵੱਲੋਂ ਜਿਹੜੀਆਂ ਇਨਕੁਆਰੀਆਂ ਕੀਤੀਆਂ ਗਈਆਂ ਉਹ ਵੀ ਸਾਰੀਆਂ ਸ਼ੱਕ ਦੇ ਘੇਰੇ 'ਚ ਹੈ।
ਜਨਤਕ ਕਰੋ। ਭੰਡਾਰੀ ਸਾਹਿਬ, ਜਿਹੜੇ ਤੇ ਇਨਫਲੂਐਂਸ਼ੀਅਲ ਬੰਦੇ ਆ, ਜਿਨ੍ਹਾਂ ਮਗਰ ਰਾਜਨੇਤਾ ਦਾ ਹੱਥ ਆ, ਜਿਨ੍ਹਾਂ ਕੋਲ ਪੈਸਾ ਖੁੱਲ ਗਿਆ, ਉਹ ਤੇ ਇਨਕੁਆਰੀਆਂ ਨਿਕਲ ਜਾਂਦੇ।
ਜੀ।
ਈ ਸੀ ਐਚ ਐਸ ਐਲ ਵੇਖ ਲਓ, ਬ੍ਰਿਗੇਡੀਅਰ ਸਾਹਿਬ ਨੇ ਕਿੰਨੀ ਤਿੰਨ ਸੌ ਪੇਜ ਦੀ ਇਨਕੁਆਇਰੀ ਕਰਕੇ ਤੇ ਈ ਸੀ ਐਚ ਕਿੰਨੀ ਮਿਹਨਤ ਨਾਲ ਫੜੇ, ਤੇ ਇੱਥੇ ਐਸ ਪੀ ਮਲਕ ਸਾਹਿਬ ਹੀ ਉਹਨਾਂ ਕੱਢ ਕੇ ਉਹ ਮਰੇਗਾ।
ਹਾਂ ਜੀ ਹਾਂ, ਇਹਦਾ ਮਤਲਬ ਕਿ ਜੀ ਇਹ ਵੀ ਨਹੀਂ ਦੱਸਦੇ ਵੀ ਉਹ ਕਿਹੜੇ ਬੇਸ ਤੇ ਕੱਢਿਆ, ਵੀ ਉਹਨਾਂ ਦੀ ਰਿਪੋਰਟ ਹੀ ਜਨਤਾ ਕਰ ਦਿਓ, ਮਲਿਕ ਸਾਹਿਬ ਦੀ ਰਿਪੋਰਟ ਹੀ ਜਨਤਾ ਕਰ ਦਿਓ।
ਰਿਪੋਰਟ ਮੰਗੋ, ਦਿੰਦੇ ਨਹੀਂ। ਮੈਂ ਆਰਟੀਆਈ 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 ਚ ਮੰਗ ਚੁੱਕਾ, ਦਿੰਦੇ ਨਹੀਂ ਰਿਪੋਰਟ।
ਚਲੋ ਅਸੀਂ ਇਹਨੂੰ ਲੈ ਕੇ ਹਾਈ ਕੋਰਟ 'ਚ ਵੀ ਜਾਣ ਦੀ ਸੋਚ ਰਹੇ ਹਾਂ, ਆਪਣੇ ਆਪਣੇ ਜਿਹੜੇ ਕਾਨੂੰਨੀ ਮਾਹਰ ਉਹਨਾਂ ਨਾਲ ਅਸੀਂ ਗੱਲ ਕਰ ਰਹੇ ਹਾਂ, ਲੀਗਲ ਐਕਸਪਰਟ ਨੇ। ਚਲੋ ਸਾਨੂੰ ਦਿਓ ਇਜਾਜ਼ਤ, ਤੁਹਾਨੂੰ ਸਾਡਾ ਪ੍ਰੋਗਰਾਮ ਚੰਗਾ ਲੱਗੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ, ਨਮਸਕਾਰ।